ਹਾਂਜੀ ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਰਨਾ ਚਾਹਨਾ ਜੀ ਵੀ ਆਪਾਂ ਚਾਹੁੰਦੇ ਹਾਂ, ਜਿਹਨੂੰ ਭੇਤ ਆ ਗਿਆ ਵੀ ਆਪਾਂ ਬਾਕੀਆਂ ਨੂੰ ਤੋੜਨ ਦਾ ਨੀਗਾ, ਇਹ ਨਾ ਹੋਵੇ ਵੀ ਉਹ ਇਹਨਾਂ ਗੱਲਾਂ ਮਜ਼ਾਕ ਲੈ ਕੇ ਤੇ ਉਹ ਸੁਣਨੀ ਕੋਈ ਕੋਈ ਨਾ। ਆਪਾਂ ਨੂੰ ਹੁੰਦਾ ਵੀ ਜੇ ਆਪਾਂ ਹੁਣ ਜਿਵੇਂ ਵੀਡੀਓ ਮੈਂ ਪਾਉਣੀ ਹੈ ਸੱਚਖੰਡ ਬਾਰੇ, ਬਈ ਜੇ ਨੜਿਨਵੇਂ ਬੰਦੇ ਮਜ਼ਾਕ ਕਰਨਗੇ, ਇੱਕ ਜਣਾ ਵੀ ਤੁਰ ਪਵੇ ਤਾਂ ਆਪਾਂ ਸਫਲ ਹਾਂ, ਕਿਉਂਕਿ ਇੱਕ ਘਰ ਦਾ ਜੀ ਚੱਲ ਪਿਆ, ਠੀਕ ਹੈ ਨਾ। ਤੇ ਮੈਂ ਬੇਨਤੀ ਇਹ ਕਰਨਾ ਚਾਹਨਾ ਬਈ ਬਹੁਤ ਸਾਰੇ ਜੀਵ ਆਪਣੇ ਗੁਰਮੁਖ ਜਿਹੜੇ ਪ੍ਰੈਕਟੀਕਲ ਕਰਦੇ ਨੇ, ਉਹ ਪੋਡਕਾਸਟ ਕਰਦੇ ਨੇ। ਬੇਨਤੀ ਮੇਰੀ ਇਹ ਹੈ ਕਿ ਗੁਰਮੁਖ ਪਿਆਰੇ, ਜਿਹੜਾ ਵੇਖੋ ਜਿਹਦੇ ਨਾਲ ਤੁਸੀਂ ਪੋਡਕਾਸਟ ਕਰਦੇ ਪਏ ਉਹਨੂੰ ਗਿਆਨ ਕਿੰਨਾ ਕੁ। ਜੇ ਉਹਨੂੰ ਗਿਆਨ ਨਹੀਂ ਹੈ ਨਾ ਗੁਰਬਾਣੀ ਦਾ, ਉਹ ਉਹਨੇ ਹੀ ਤੁਹਾਡਾ ਮਜ਼ਾਕ ਬਣਾਉਂਦਾ ਹੈ। ਤੁਹਾਡੇ ਕੋਲ ਕੁਐਸਚਨ ਉਹੋ ਜਿਹਾ ਜਾਣ ਜਾਂ ਬੁੱਝ ਕੇ ਪੁੱਛਦਾ। ਇਸ ਕਰਕੇ ਜੇ ਮੇਰੀ ਤਾਂ ਸਲਾਹ ਇਹ ਆ ਵੀ ਕੋਈ ਇੱਕ ਅੱਧਾ ਚੈਨਲ ਹੈਗਾ ਗੁਰਬਾਣੀ ਦਾ ਜਾਣਕਾਰ, ਉਹ ਅਭਿਆਸ ਵੀ ਕਰਦਾ, ਵੀ ਜਾਂ ਤਾਂ ਕੋਈ ਉਹੋ ਜਿਹਾ ਹੋਵੇ ਜਿਹਨੂੰ ਗੁਰਬਾਣੀ ਦਾ ਆਪ ਨੂੰ ਗਿਆਨ ਹੋਵੇ, ਕਿਉਂਕਿ ਉਹਦੇ ਕੋਲ ਵੀ ਮੈਂ ਇੱਕ ਬੰਦਾ ਦੇਖਿਆ, ਉਹ ਗੁਰਬਾਣੀ ਦੇ ਸ਼ਬਦ ਦੀ ਅਰਥ ਗੱਲ ਵਿੱਚ ਦੂਸਰਾ ਗੁਰਬਾਣੀ ਦੇ ਸ਼ਬਦ ਹੀ ਗਲਤ ਬੋਲੀ ਜਾਂਦਾ ਸੀ ਤੇ ਬੋਲਦਾ ਵੀ ਅੱਧੀ ਕੁ ਪੰਕਤੀ ਸੀ। ਜਦੋਂ ਦੋ ਕੁ ਸ਼ਬਦ ਉਹਨੇ ਬੋਲੇ, ਆਲੇ ਭੀਤਰ ਬਾਤੀ, ਇੰਨਾ ਹੀ, ਤੇ ਉਹ ਬਾਤੀ ਨਹੀਂ, ਆਲੇ ਭੀਤਰ ਥਾਤੀ ਆ, ਉਹ ਬਾਤੀ ਕਹਿ ਗਿਆ ਵੀ ਬੱਤੀ ਆ ਉਹਦੇ ਥੱਲੇ ਲਾਈਟ, ਆਲੇ ਭੀਤਰ ਥਾਤੀ ਹਨਾ, ਉੱਪਰ ਹਾਟ ਹਾਟ ਪਰ ਆਲਾ, ਆਲੇ ਭੀਤਰ ਥਾਤੀ, ਕਾਫੀ ਲੰਬਾ ਸ਼ਬਦ ਹੈ। ਤੇ ਇੱਕ ਉਹਨੇ ਬੋਲਿਆ ਇਸ ਦੇਹੀ ਕੋ ਤਰਸੇ ਦੇਵ, ਇੰਨਾ ਹੀ ਬੋਲਦਾ ਪੰਕਤੀ, ਤਾਂ ਉਹ ਪੂਰਾ ਸ਼ਬਦ ਹੈਗਾ ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਤੇ ਇਹ ਤੁਸੀਂ ਐਂ ਕਰੋ, ਜੇ ਤੁਸੀਂ ਪੋਡਕਾਸਟ ਕਰਨਾ ਚਾਹੁੰਦੇ ਆ ਤਾਂ ਆਪਣੇ ਕਿੰਨੇ ਗੁਰਮੁਖ ਤੁਸੀਂ ਆਪ ਹੀ ਹੋ, ਤੇ ਆਪਣੇ ਗੁਰਮੁਖਾਂ ਨੂੰ ਕਹੋ ਗਾਂਹ ਦੀ ਗਾਂਹ ਸ਼ੇਅਰ ਕਰਨ। ਤੇ ਜੇ ਤੁਸੀਂ ਉਹਨਾਂ ਨਾਲ ਪੋਡਕਾਸਟ ਕਰਨੇ ਨੇ ਤੇ ਤੁਸੀਂ ਉਹਨਾਂ ਨੂੰ ਪੁੱਛਿਆ ਕਰੋ ਵੀ ਤੁਹਾਨੂੰ ਗੁਰਬਾਣੀ ਦਾ ਗਿਆਨ ਹੈਗਾ, ਤੇ ਜੇ ਹੈਗਾ ਤੇ ਠੀਕ ਹੈ, ਨਹੀਂ ਤਾਂ ਤੁਸੀਂ ਉਹਨਾਂ ਨੂੰ ਕੁਐਸਚਨ ਪੁੱਛੋ, ਜਿਹੜਾ ਉਹਨਾਂ ਨੂੰ ਨਹੀਂ ਆਉਂਦਾ ਫਿਰ ਉਹਦਾ ਜਵਾਬ ਦਿਓ ਆਪਣੀ ਮਰਜ਼ੀ ਨਾਲ ਗੁਰਬਾਣੀ ਰਾਹੀਂ। ਗੁਰਬਾਣੀ ਚੋਂ ਖੋਲ੍ਹੋ, ਓਨੀ ਗੱਲ ਕਰੋ ਜਿੰਨੀ ਤੁਸੀਂ ਗੁਰਬਾਣੀ ਵਿੱਚੋਂ ਦੱਸ ਸਕਦੇ ਹੋ। ਜਿਹੜੀ ਗੁਰਬਾਣੀ ਚੋਂ ਆਪਾਂ ਗੱਲ ਦੱਸ ਨਹੀਂ ਸਕਦੇ, ਆਪਾਂ ਆਪ ਦਾ ਵੀ ਮਜ਼ਾਕ ਬਣਾ ਲੈਂਦੇ ਤੇ ਦੂਸਰਿਆਂ ਦਾ ਵੀ ਮਜ਼ਾਕ ਪੁੱਠੇ ਪੁੱਠੇ, ਫਿਰ ਜਦੋਂ ਨਾਂ ਲਿਖਦੇ ਨੇ ਲੋਕ, ਉਦੋਂ ਫਿਰ ਆਪਾਂ ਨੂੰ ਮਨ 'ਚ ਰੋਹ ਆਉਂਦਾ ਵੀ ਵੇਖੋ ਕੀ ਬਣਦਾ। ਇਸ ਕਰਕੇ ਐਂ ਨਾ ਕਰੋ, ਤੇ ਇਹ ਜੇ ਪੋਡਕਾਸਟ ਕਰਨਾ ਤਾਂ ਉਹਨਾਂ ਨੂੰ ਵੇਖੋ ਵੀ ਗਿਆਨ ਕਿੰਨਾ ਗਿਆ।
ਠੀਕ ਹੈ ਨਾ? ਇਹ ਕੋਈ ਗੁਰਬਾਣੀ ਨੂੰ ਮਜ਼ਾਕ ਨਾ ਬਣਾਓ ਤੇ ਗੁਰੂ ਤੋਂ, ਸਾਹਿਬ ਤੋਂ, ਗੁਰਬਾਣੀ ਤੋਂ ਉੱਪਰ ਦੀ ਗੱਲ ਨਾ ਦੱਸਿਆ ਕਰੋ। ਇਹ ਆਪਾਂ ਅਭਿਆਸ ਹੀ ਕਰ ਸਕਦੇ ਹਾਂ ਆਪਸ ਵਿੱਚ। ਜਿਵੇਂ ਮੈਨੂੰ ਸੁਣਦੇ ਹੀ ਅਭਿਆਸ ਵਾਲੇ ਨੇ, ਹੁਣ ਬ- ਕੋਸ਼ਿਸ਼ ਹੁੰਦੀ ਹੈ ਵੀ ਮੈਂ ਗੱਲ ਕਰਾਂ ਤਾਂ ਗੁਰਬਾਣੀ ਚੋਂ ਮੈਂ ਦੱਸ ਸਕਾਂ ਉਹਦਾ ਸ਼ਬਦ, ਠੀਕ ਹੈ ਨਾ? ਤੇ ਕਈ ਗੱਲਾਂ ਹੁੰਦੀਆਂ ਜਿਹੜਾ ਅਭਿਆਸੀ ਵੇਖਦੇ ਨੇ ਸਾਡਾ ਚੈਨਲ, ਉਹਨਾਂ ਵਾਸਤੇ ਜ਼ਰੂਰੀ ਹੁੰਦੀਆਂ, ਦੱਸ ਦਈਦੀਆਂ, ਠੀਕ ਹੈ ਨਾ? ਪਰ ਜਦੋਂ ਤੁਸੀਂ ਪਾਡਕਾਸਟ ਤੇ ਗਏ ਹੋ, ਉੱਥੇ ਗੁਰੂ ਤੋਂ ਆਪਾਂ ਵੱਡੇ ਨਾ ਬਣੀਏ, ਉਹਨਾਂ ਦੇ ਚਰਨਾਂ 'ਚ ਰਹਿਣਾ, ਉਨੀ ਗੱਲ ਦੱਸੀਏ ਜਿੰਨਾ ਗੁਰੂ ਸਾਹਿਬ ਦੱਸ ਗਏ ਨੇ, ਉਹਦੇ ਨਾਲ ਹੀ ਚੱਲੀਏ, ਤਾਂ ਗੁਰੂ ਦਾ ਵੀ ਸਤਿਕਾਰ ਰਹੇਗਾ ਆਪਣੇ ਮਨ 'ਚ, ਠੀਕ ਹੈ ਨਾ? ਆਪਾਂ ਗੁਰੂ ਤੋਂ ਵੱਡੇ ਵੀ ਨਾ ਬਣੀਏ, ਆਪਾਂ ਗੁਰਬਾਣੀ ਦਾ ਮਜ਼ਾਕ ਵੀ ਨਾ ਬਣੀਏ, ਆਪਦਾ ਨਾ ਬਣਾਈਏ ਤੇ ਉਹਨਾਂ ਦਾ ਵੀ ਨਾ ਬਣਾਈਏ ਜਿੱਥੋਂ ਆਪਾਂ ਕੁਛ ਸਿੱਖਿਆ। ਬੇਨਤੀ ਹੈ, ਅੱਗੇ ਮੰਨਣੀ ਤੁਹਾਡੀ ਮਰਜ਼ੀ ਵੀ, ਨਹੀਂ ਮੰਨਣੀ ਤੁਹਾਡੀ ਮਰਜ਼ੀ। ਇੰਨੀ ਬੋਲਦਿਆਂ ਕੋਈ ਗਲਤੀ ਹੋਵੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।